ਇੱਕ ਪਾਸੇ ਜਿੱਥੇ ਸਰਕਾਰ ਦਾ ਖ਼ਜ਼ਾਨਾ ਖਾਲੀ ਹੋਣ ਕਰਕੇ ਸਰਕਾਰੀ ਮੁਲਾਜ਼ਮਾਂ ਨੂੰ ਕਈ ਮਹੀਨਿਆਂ ਤੋਂ ਤਨਖਾਹਾਂ ਨਹੀਂ ਦਿੱਤੀਆਂ ਗਈਆਂ, ਉੱਥੇ ਹੀ ਕਾਂਗਰਸੀ ਮੰਤਰੀ ਵੋਟਾਂ ਦੀ ਰਾਜਨੀਤੀ ਕਰਦੇ ਹੋਏ ਹੁਣ ਕਰੋੜਾਂ ਰੁਪਏ ਦੇ ਵਿਕਾਸ ਕੰਮ ਕਰਨ ਦੇ ਦਾਅਵੇ ਵੀ ਕਰ ਰਹੇ ਹਨ। ਕੁਝ ਅਜਿਹਾ ਹੀ ਦਾਅਵਾ ਹੈ ਜ਼ਿਲ੍ਹਾ ਰੂਪਨਗਰ ਦੇ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਚਰਨਜੀਤ ਸਿੰਘ ਚੰਨੀ ਦਾ। ਚੰਨੀ ਨੇ ਇੱਕ ਸਤਲੁਜ ਨਦੀ ਤੇ ਬਣਨ ਵਾਲੇ ਪੁਲ ਦਾ ਉਦਘਾਟਨ ਕਰਦੇ ਹੋਏ ਕਰੋੜਾਂ ਰੁਪਏ ਦੇ ਵਿਕਾਸ ਕੰਮ ਕਰਾਉਣ ਦਾ ਦਾਅਵਾ ਠੋਕ ਦਿੱਤਾ ਹੈ। ਚੰਨੀ ਨੇ ਰੋਪੜ ਜ਼ਿਲ੍ਹੇ ਦੇ ਕਸਬਾ ਬੇਲਾ 'ਚ ਡੇਰ ਐਸਕੇਪ ਡਰੇਨ ਤੇ ਬਣਨ ਵਾਲੇ ਪੁਲ ਦਾ ਨੀਂਹ ਪੱਥਰ ਰੱਖਿਆ ਹੈ। ਇਸ ਮੌਕੇ ਚੰਨੀ ਨੇ ਕਿਹਾ ਕਿ 100 ਕਰੋੜ ਦੀ ਲਾਗਤ ਨਾਲ ਸ਼੍ਰੀ ਚਮਕੌਰ ਸਾਹਿਬ ਹਲਕੇ 'ਚ ਪੁਲਾਂ ਸਮੇਤ ਸੜਕਾਂ ਦੀ ਉਸਾਰੀ ਤੇ ਮੁਰੰਮਤ ਕਰਵਾਈ ਜਾ ਰਹੀ ਹੈ, ਜਿਸ ਨਾਲ ਇਸ ਇਲਾਕੇ ਦੀ ਨੁਹਾਰ ਬਦਲ ਦੇਣਗੇ। ਉਹਨਾਂ ਨੇ ਕਿਹਾ ਕਿ 54 ਮੀਟਰ ਲੰਬੇ ਇਸ ਪੁਲ ਦਾ ਕੰਮ 6 ਮਹੀਨਿਆਂ 'ਚ ਮੁਕੰਮਲ ਕਰ ਲਿਆ ਜਾਵੇਗਾ। ਇਸ ਦੇ ਨਾਲ ਹੀ ਚਰਨਜੀਤ ਸਿੰਘ ਚੰਨੀ ਨੇ ਹਲਕੇ ਦੇ ਪਿੰਡਾਂ ਦੀਆਂ ਲਿੰਕ ਸੜਕਾਂ ਦੇ ਨਾਲ-ਨਾਲ ਹੋਰ ਵੀ ਕਈ ਵਿਕਾਸ ਕਾਰਜਾਂ ਦੇ ਵੱਡੇ ਵੱਡੇ ਐਲਾਨ ਕੀਤੇ ਹਨ। ਅਜਿਹੇ 'ਚ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਇੱਕ ਪਾਸੇ ਸਰਕਾਰ ਖਜ਼ਾਨਾ ਖਾਲੀ ਹੋਣ ਦੀ ਦੁਹਾਈ ਦੇ ਰਹੀ ਹੈ, ਤਾਂ ਦੂਸਰੇ ਪਾਸੇ ਉਹਨਾਂ ਦੇ ਮੰਤਰੀ ਆਪਣੇ ਹਲਕੇ ਵਿੱਚ ਕਰੋੜਾਂ ਰੁਪਏ ਵੰਡਣ ਦੀ ਗੱਲ ਕਿਵੇਂ ਆਖ ਸਕਦੇ ਹਨ।
ਨਹੀਂ ਸਾਹਿਬ, ਹਲਕੇ ਦੇ ਲਈ ਕੀ ਸੜਕਾਂ ਦਾ ਔਰ ਪੁਲਾਂ ਦਾ ਕੀ ਸਟੇਟਸ ਹੈ?
ਸਾਡਾ ਹਲਕਾ ਚਮਕੌਰ ਸਾਹਿਬ ਦੇ ਵਿੱਚ ਲਗਭਗ 100 ਕਰੋੜ ਰੁਪਈਆ ਲਾ ਕੇ ਨਵੀਆਂ ਸੜਕਾਂ ਦੀ ਉਸਾਰੀ ਹੋ ਰਹੀ ਹੈ, ਲੁੱਕ ਪੈ ਰਹੀ ਹੈ ਉਹਨਾਂ ਤੇ ਤੇ ਪੁਲ ਲੱਗ ਰਹੇ ਹੈ। ਉਸੇ ਤਹਿਤ ਅੱਜ ਅਸੀਂ 3 ਕਰੋੜ 40 ਲੱਖ ਰੁਪਏ ਦੀ ਲਾਗਤ ਨਾਲ ਬੇਲਾ ਇਸਕੇਪ ਤੇ ਜਿਹੜਾ ਪੁਲ ਦਾ ਕੰਮ ਹੈ, ਉਹਦਾ ਉਦਘਾਟਨ ਕੀਤਾ ਹੈ। ਉਹ ਕੰਮ ਹੋਣਾ ਸ਼ੁਰੂ ਹੋਇਆ ਤੇ ਪੂਰੇ ਇਲਾਕੇ ਦੇ ਵਿੱਚ ਸੜਕਾਂ ਦਾ ਜਾਲ ਵਿਛ ਰਿਹਾ ਤੇ ਵੱਡੇ ਪੱਧਰ ਤੇ ਸੜਕਾਂ ਦਾ ਕੰਮ ਹੋ ਰਿਹਾ। ਅੱਜ ਉਹਦੇ ਉਦਘਾਟਨ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਸੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਸੜਕਾਂ ਦੀ ਜਿਹੜੀ ਰਹੂਗੀ ਪ੍ਰੋਡਕਸ਼ਨ ਸਾਰੇ ਹਲਕੇ ਦੇ ਵਿੱਚ?
ਅਸੀਂ ਪੂਰੇ ਹਲਕੇ ਦੇ ਵਿੱਚ ਜਿੰਨੇ ਵੀ ਪਹਿਲਾਂ 10 ਸਾਲ ਸਾਡਾ ਜਿਹੜਾ ਹਲਕਾ ਚਮਕੌਰ ਸਾਹਿਬ ਹੈ, ਬਹੁਤ ਇਗਨੋਰ ਹੁੰਦਾ ਰਿਹਾ ਹੈ, ਲੇਕਿਨ ਹੁਣ ਅਸੀਂ ਲਗਭਗ ਸਾਰੀਆਂ ਸੜਕਾਂ ਤੇ ਦੁਬਾਰੇ ਪ੍ਰੀਮਿਕਸ ਪਾਈ ਹੈ, ਪਾ ਰਹੇ ਹਾਂ ਤੇ ਨਾਲ ਨਾਲ ਨਵੇਂ ਜਿਹੜੇ ਪੁਲ ਨੀਵੇਂ ਹੋ ਗਏ ਹੈ, ਉਹਨਾਂ ਨੂੰ ਉੱਚਾ ਚੁੱਕੇ ਕਰ ਰਹੇ ਹੈ। ਜਿਨ੍ਹਾਂ ਤੇ ਕਦੇ ਨਦੀਆਂ ਦੇ ਪੁਲ ਨਹੀਂ ਲੱਗਿਆ, ਜਿਵੇਂ ਅਧਰੇੜਾ ਦੀ ਨਦੀ ਹੈ, ਉਹਦੇ ਤੇ ਅਸੀਂ 5.5 ਕਰੋੜ ਰੁਪਏ ਨਾਲ ਅਧਰੇੜੇ ਪੁਲ ਲਵਾ ਰਹੇ ਹਾਂ। ਬਾਕੀ ਵੀ ਜਿਹੜੇ ਜਿਹੜੇ ਪੁਲ ਨੀਵੇਂ ਹੋ ਗਏ ਹੈ, ਉਹਨਾਂ ਨੂੰ ਅਸੀਂ ਉੱਚੇ ਚੱਕ ਰਹੇ ਹਾਂ ਤੇ ਪੂਰਾ ਸੜਕਾਂ ਦਾ ਜਿਹੜਾ ਨੈਟਵਰਕ ਹੈ, ਪੂਰੇ ਇਲਾਕੇ ਦੇ ਵਿੱਚ ਬਹੁਤ ਵਧੀਆ ਬਣ ਰਿਹਾ ਹੈ।
ਰੋਪੜ ਟੂ ਬੇਲਾ ਰੋਡ ਜਿਹੜੀ ਹੈਗੀ ਆ, ਉਹਦਾ ਕੀ ਸਟੇਟਸ?
ਰੋਪੜ ਟੂ ਬੇਲਾ ਰੋਡ ਲਈ 1.75 ਕਰੋੜ ਰੁਪਈਆ ਅਸੀਂ ਪਾਸ ਕਰਾ ਲਿਆ, ਇਹਦਾ ਪੁਲ ਦੇ ਨਾਲ ਹੀ ਕੰਮ ਸ਼ੁਰੂ ਕਰ ਰਹੇ ਹਾਂ।
ਸਰ, ਦਰਿਆ ਤੇ ਪੁਲ ਵੱਡੀ ਮੰਗ ਹੈ ਜੀ।
ਸਾਡਾ ਦਰਿਆ ਤੇ ਪੁਲ ਲਾਉਣਾ ਬੇਲਾ ਏਰੀਏ ਦੇ ਵਿੱਚ ਬਹੁਤ ਪੁਰਾਣੀ ਮੰਗ ਚੱਲੀ ਆ ਰਹੀ ਹੈ। ਪਹਿਲਾਂ ਇੱਕ ਵਾਰ ਲੱਗਣ ਵੀ ਲੱਗਿਆ ਸੀ, ਲੇਕਿਨ ਸਮਾਨ ਚੱਕਿਆ ਗਿਆ। ਹੁਣ ਇਸ ਨੂੰ ਨੈਸ਼ਨਲ ਹਾਈਵੇ ਡਿਕਲੇਅਰ ਹੋ ਗਈ ਹੈ। ਇਹ 550 ਕਰੋੜ ਰੁਪਈਆ ਇਹਦੇ ਤੇ ਲੱਗ ਕੇ ਇੱਥੇ ਪੁਲ ਬਣਨਾ ਹੈ। ਉਹਦਾ ਸਰਵੇ ਹੈ ਜਿਹੜਾ ਉਹ ਚੱਲ ਰਿਹਾ ਹੈ। ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੰਮ ਹੈ ਜਿਹੜਾ ਸਿਰੇ ਚੜ੍ਹ ਜਾਏਗਾ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।